ਆ ਗਏ ਜੀ। ਸਤਿ ਸ਼੍ਰੀ ਅਕਾਲ ਜਨਾਬ। ਮੋਟਰਸਾਈਕਲ ਬਾਰੇ ਆਏ ਸੀ ਜੀ, ਕੀ ਬਣਿਆ ਜੀ ਉਹਦਾ? ਉਹ ਆਪਣਾ ਮੋਟਰਸਾਈਕਲ ਚੋਰੀ ਹੋ ਗਿਆ ਸੀ ਜਨਾਬ, ਉਹਦੇ ਬਾਰੇ ਤੁਸੀਂ ਦੱਸਿਆ ਨਹੀਂ ਜੀ ਕੁਛ।
ਦੇਖ ਬਾਬਾ, ਨਿੱਤ ਸਿਰ ਖਾਣ ਆਏ ਨਾ ਸਾਡਾ ਤੂੰ, ਸਾਨੂੰ ਹੋਰ ਵੀ ਬਹੁਤ ਕੰਮ ਹੁੰਦੇ ਆ। ਜਿੱਦਣ ਤੇਰਾ ਮੋਟਰਸਾਈਕਲ ਤੇ ਤੇਰੀ ਮੋਬਾਈਲ ਮਿਲ ਗਈ ਨਾ, ਤੈਨੂੰ ਇਤਲਾਹ ਦੇ ਦੇਵਾਂਗੇ।
ਹਰ ਵਾਰੀ ਆਹੀ ਗੱਲ ਕਹਿ ਕੇ ਮੋੜ ਦਿੰਦੇ ਆ ਜੀ ਤੁਸੀਂ। ਗੇੜੇ ਤੇ ਗੇੜਾ, ਗੇੜੇ ਤੇ ਗੇੜਾ ਮਰਵਾਈ ਜਾਂਦੇ ਹੋ। ਹੋਰ ਵੀ ਕੰਮ ਕਰਨੇ ਹੁੰਦੇ ਆ ਜੀ ਅਸੀਂ।
ਓ ਬਾਬਾ, ਤੇਰੇ ਮੋਟਰਸਾਈਕਲ ਤੋਂ ਅਸੀਂ ਧਾਰਾਂ ਨਹੀਂ ਕਢਾਉਣੀਆਂ। ਜਦੋਂ ਸਾਨੂੰ ਮਿਲ ਗਿਆ ਤੈਨੂੰ ਇਤਲਾਹ ਦੇ ਦਿਆਂਗੇ। ਤੈਨੂੰ ਕਿੰਨੇ ਵਾਰੀ ਦੱਸਤਾ, ਨਿੱਤ ਆਏ ਨਾ ਸਾਡਾ ਸਿਰ ਖਾਣ।
ਇੱਕ ਤਾਂ ਮੇਰੇ ਨਾਲ ਐਡੀ ਵੱਡੀ ਵਾਰਦਾਤ ਹੋ ਗਈ, ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਲੁੱਟਿਆ ਗਿਆ। ਤੁਸੀਂ ਲੱਭ ਕੇ ਦੇਣ ਦੀ ਬਜਾਏ ਮੈਨੂੰ ਪੁੱਠਾ ਬੋਲੀ ਜਾਂਦੇ ਹੋ।
ਉਹ ਗੱਲ ਸੁਣੋ ਬਾਬਾ, ਅਸੀਂ ਨਹੀਂ ਤੈਨੂੰ ਕਿਹਾ ਸੀ ਤੂੰ ਲੁਟੇਰਿਆਂ ਨੂੰ ਚੜ੍ਹਾ। ਉਦੋਂ ਤਾਂ ਵੱਡੇ ਦਿਆਲੂ ਬਣ ਜਾਂਦੇ ਆ। ਭੋਰਾ ਭੋਰਾ ਜਵਾਕਾਂ ਨੂੰ ਪਤਾ ਕਿ ਅੱਜ ਦੇ ਹਾਲਾਤ ਕੀ ਚੱਲੀ ਜਾਂਦੇ ਆ। ਅੱਜ ਕੱਲ ਜਾਣ ਪਛਾਣ ਵਾਲਿਆਂ ਨੂੰ ਨਹੀਂ ਕੋਈ ਚੜ੍ਹਾਉਂਦਾ, ਤੇ ਤੂੰ ਅਣਜਾਣ ਬੰਦਿਆਂ ਨੂੰ ਚੜ੍ਹਾ ਲਿਆ, ਉਹ ਵੀ ਹਾਈਵੇ ਤੇ।
ਉਹ ਮੈਂ ਤਾਂ ਉਹਨਾਂ ਨੂੰ ਇਨਸਾਨੀਅਤ ਦੇ ਨਾਂ ਤੇ ਚੜ੍ਹਾ ਲਿਆ ਵੀ ਕਿੱਧਰ ਤੁਰ ਕੇ ਜਾਂਦੇ ਫਿਰਨਗੇ, ਅਗਲੇ ਅੱਡੇ ਤੇ ਹੀ ਤਾਂ ਜਾਣਾ ਹੈ। ਪਰ ਮੈਨੂੰ ਕੀ ਪਤਾ ਸੀ ਵੀ ਉਹ ਲੁਟੇਰੇ ਆ ਤੇ ਮੈਨੂੰ ਹੀ ਲੁੱਟ ਕੇ ਲੈ ਜਾਣਗੇ।
ਨਹੀਂ ਪਤਾ ਸੀ ਤਾਂ ਭੁਗਤ ਹੁਣ। ਐਵੇਂ ਵਾਰ-ਵਾਰ ਗੇੜੇ ਮਾਰ ਕੇ ਨਾਲੇ ਆਪਣਾ ਟਾਈਮ ਵੇਸਟ ਕਰਦਾ, ਨਾਲੇ ਸਾਡਾ। ਜਦੋਂ ਤੇਰਾ ਮੋਟਰਸਾਈਕਲ ਤੇ ਤੇਰੀ।